ਸ਼੍ਰੀ ਜਗਦੀਪ ਸਿੰਘ ਗੋਲਡੀ।
ਧੰਨਵਾਦ ਸਪੀਕਰ ਸਾਹਿਬ। ਕੁਐਸਚਨ ਨੰਬਰ 12।
ਆਪ ਤੇ ਹੈ ਨਹੀਂ ਗੇ ਉਹ, he is not here. ਮਤਲਬ he can't give assurance on his part. Please ਬੈਠੋ ਜੀ। 1208।
ਜੀ।
ਜੀ, ਸਰਦਾਰ ਚੇਤਨ ਸਿੰਘ ਜੋੜਾਮਾਜਰਾ, ਜਲ ਸਰੋਤ ਮੰਤਰੀ, ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਸੋਹਿਲਵਾਲਾ ਮਾਈਨਰ ਦੀ ਕੁੱਲ ਲੰਬਾਈ ਬੁਰਜੀ 0-45800 ਹੈ। ਇਹ ਮਾਈਨਰ ਬੁਰਜੀ 0-10930 ਤੱਕ ਮੌਕੇ ਤੇ ਚੱਲ ਰਹੀ ਹੈ। ਇਸ ਮਾਈਨਰ ਦੀ ਬੁਰਜੀ 10930-45800 ਤੱਕ ਦੀ ਉਸਾਰੀ ਦਾ ਕੰਮ ਪ੍ਰਗਤੀ ਅਧੀਨ ਹੈ, ਜੋ ਕਿ ਮਿਤੀ 15 ਸਤੰਬਰ 2024 ਤੱਕ ਮੁਕੰਮਲ ਹੋਣ ਦੀ ਸੰਭਾਵਨਾ ਗੋਲੀ।
ਗੋਲਡੀ ਜੀ।
ਹਾਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਸਾਡੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ 1985 ਚ ਇਸ ਨਹਿਰ ਦਾ ਸਰਵੇ ਹੋਇਆ ਸੀ, ਤਕਰੀਬਨ 39 ਸਾਲ ਪਹਿਲਾਂ ਜੀ। ਤਿੰਨ ਵਾਰੀ ਨੀਂਹ ਪੱਥਰ ਰੱਖੇ ਗਏ, ਪਰ ਕੋਈ ਉਹਦੇ 'ਚ ਕੰਮ ਸਟਾਰਟ ਨਹੀਂ ਹੋਇਆ। ਪਰ ਜਦੋਂ ਆਪਣੀ ਸਰਕਾਰ ਆਈ, ਦੂਜੇ ਮਹੀਨੇ ਮਾਨਯੋਗ ਜਿੰਪਾ ਜੀ ਕੋਲ ਮਹਿਕਮਾ ਸੀ, ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤੇ ਵੀ ਇਹ ਨਹਿਰ ਬਣਾਉਣੀ ਹੈ, ਤਾਂ ਇੱਕੋ ਦਿਨ
ਅਲਾਟ ਕਰਤੇ। ਔਰ ਜੋੜੇ ਮਾਜਰਾ ਸਾਹਿਬ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਪਿਛਲੇ ਮਹੀਨੇ ਮੀਟਿੰਗ ਕਰਕੇ 2 ਮਹੀਨਿਆਂ 'ਚ ਉਹਨਾਂ ਨੂੰ ਅਲਟੀਮੇਟਮ ਦਿੱਤਾ ਵੀ ਤੁਹਾਡੀ ਨਹਿਰ ਕੰਪਲੀਟ ਕਰਕੇ 40 ਪਿੰਡਾਂ ਨੂੰ।
ਨਹਿਰ ਲੱਗਣੀ ਹੈ। ਸੋ ਮੈਂ ਵਿਧਾਨ ਸਭਾ 'ਚ ਸਮੁੱਚੀ ਸਰਕਾਰ ਦਾ, ਸਮੁੱਚੇ ਮੰਤਰੀ ਸਾਹਿਬਾਨ ਦਾ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਹਲਕੇ, ਕਿਉਂਕਿ ਬਾਰਡਰ ਏਰੀਆ ਔਰ ਟੇਲਾਂ ਤੇ ਰਹਿੰਦੇ ਆ, 20 ਪਿੰਡਾਂ 'ਚ ਜਿੱਥੇ ਨਹਿਰੀ ਪਾਣੀ ਨਹੀਂ ਆਉਂਦਾ ਸੀ, ਉਹ ਵੱਡਾ ਉਪਰਾਲਾ ਕਰਕੇ ਇਹ ਕੰਮ ਪੂਰਾ ਕਰਕੇ ਦਿੱਤਾ ਹੈ। ਇਹਦੇ 'ਚ ਇੱਕ ਗੱਲ ਹੋਰ ਹੈ ਸਪੀਕਰ ਸਾਹਿਬ, ਉੱਥੇ ਨੀਂਹ ਪੱਥਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ, ਦੋ ਵਾਰੀ ਉਹਨਾਂ ਨੇ ਰੱਖੇ, ਉਸ ਤੋਂ ਬਾਅਦ ਪੁਰਾਣੇ ਐਮਐਲਏ ਸੀ, ਉਹਨਾਂ ਵੀ ਰੱਖੇ, ਪਰ ਕੁਝ ਨਹੀਂ ਹੋਇਆ।
ਸਰ ਗੋਲਡੀ ਜੀ।
ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you speaker.
Shri Jagdeep Singh Goldy.
ਧੰਨਵਾਦ ਸਪੀਕਰ ਸਾਹਿਬ। ਕੁਐਸਚਨ ਨੰਬਰ 12।
ਆਪ ਤੇ ਹੈ ਨਹੀਂ ਗੇ ਉਹ, he is not here. ਮਤਲਬ he can't give assurance on his part. Please ਬੈਠੋ ਜੀ। 1208।
ਜੀ।
ਜੀ, ਸਰਦਾਰ ਚੇਤਨ ਸਿੰਘ ਜੋੜਾਮਾਜਰਾ, ਜਲ ਸਰੋਤ ਮੰਤਰੀ, ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਸੋਹਿਲਵਾਲਾ ਮਾਈਨਰ ਦੀ ਕੁੱਲ ਲੰਬਾਈ ਬੁਰਜੀ 0-45800 ਹੈ। ਇਹ ਮਾਈਨਰ ਬੁਰਜੀ 0-10930 ਤੱਕ ਮੌਕੇ ਤੇ ਚੱਲ ਰਹੀ ਹੈ। ਇਸ ਮਾਈਨਰ ਦੀ ਬੁਰਜੀ 10930-45800 ਤੱਕ ਦੀ ਉਸਾਰੀ ਦਾ ਕੰਮ ਪ੍ਰਗਤੀ ਅਧੀਨ ਹੈ, ਜੋ ਕਿ ਮਿਤੀ 15 ਸਤੰਬਰ 2024 ਤੱਕ ਮੁਕੰਮਲ ਹੋਣ ਦੀ ਸੰਭਾਵਨਾ ਗੋਲੀ।
ਗੋਲਡੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਸਾਡੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ 1985 ਚ ਇਸ ਨਹਿਰ ਦਾ ਸਰਵੇ ਹੋਇਆ ਸੀ, ਤਕਰੀਬਨ 39 ਸਾਲ ਪਹਿਲਾਂ 'ਚ। ਤਿੰਨ ਵਾਰੀ ਨੀਂਹ ਪੱਥਰ ਰੱਖੇ ਗਏ, ਪਰ ਕੋਈ ਉਹਦੇ 'ਚ ਕੰਮ ਸਟਾਰਟ ਨਹੀਂ ਹੋਇਆ। ਪਰ ਜਦੋਂ ਆਪਣੀ ਸਰਕਾਰ ਆਈ, ਦੂਜੇ ਮਹੀਨੇ ਮਾਨਯੋਗ ਜਿੰਪਾ ਜੀ ਕੋਲ ਮਹਿਕਮਾ ਸੀ, ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤੇ ਵੀ ਇਹ ਨਹਿਰ ਬਣਾਉਣੀ ਹੈ, ਤਾਂ ਇੱਕੋ ਦਿਨ
ਅਲਾਟ ਕਰਤੇ। ਔਰ ਜੋੜੇ ਮਾਜਰਾ ਸਾਹਿਬ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਪਿਛਲੇ ਮਹੀਨੇ ਮੀਟਿੰਗ ਕਰਕੇ 2 ਮਹੀਨਿਆਂ 'ਚ ਉਹਨਾਂ ਨੂੰ ਅਲਟੀਮੇਟਮ ਦਿੱਤਾ ਵੀ ਤੁਹਾਡੀ ਨਹਿਰ ਕੰਪਲੀਟ ਕਰਕੇ 40 ਪਿੰਡਾਂ ਨੂੰ
ਨਹਿਰ ਲੱਗਣੀ ਹੈ। ਸੋ ਮੈਂ ਵਿਧਾਨ ਸਭਾ 'ਚ ਸਮੁੱਚੀ ਸਰਕਾਰ ਦਾ, ਸਮੁੱਚੇ ਮੰਤਰੀ ਸਾਹਿਬਾਨ ਦਾ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਹਲਕੇ, ਕਿਉਂਕਿ ਬਾਰਡਰ ਏਰੀਆ ਔਰ ਟੇਲਾਂ ਤੇ ਰਹਿੰਦੇ ਆ, 20 ਪਿੰਡਾਂ 'ਚ ਜਿੱਥੇ ਨਹਿਰੀ ਪਾਣੀ ਨਹੀਂ ਆਉਂਦਾ ਸੀ, ਉਹ ਵੱਡਾ ਉਪਰਾਲਾ ਕਰਕੇ ਇਹ ਕੰਮ ਪੂਰਾ ਕਰਕੇ ਦਿੱਤਾ ਹੈ। ਇਹਦੇ 'ਚ ਇੱਕ ਗੱਲ ਹੋਰ ਹੈ ਸਪੀਕਰ ਸਾਹਿਬ, ਉੱਥੇ ਨੀਂਹ ਪੱਥਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ, ਦੋ ਵਾਰੀ ਉਹਨਾਂ ਨੇ ਰੱਖੇ, ਉਸ ਤੋਂ ਬਾਅਦ ਪੁਰਾਣੇ ਐਮਐਲਏ ਸੀ ਉਹਨਾਂ ਵੀ ਰੱਖੇ, ਪਰ ਕੁਝ ਨਹੀਂ ਹੋਇਆ।
ਸਰ ਗੋਲਡੀ ਜੀ।
ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you speaker.